ਅੰਮ੍ਰਿਤਸਰ ਰੂਰਲ ਪੁਲਿਸ ਨੇ ਤਿੰਨ ਨੌਜਵਾਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਕੋਲੋਂ 3,46,000 ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਨੇ। ਪੁਲਿਸ ਦੇ ਆਲਾ ਅਧਿਕਾਰੀਆਂ ਦੇ ਮੁਤਾਬਿਕ ਪੁਲਿਸ ਦੇ ਲਈ ਇਹ ਵੱਡੀ ਸਫਲਤਾ ਹੈ। ਤੁਹਾਨੂੰ ਦੱਸ ਦਿੰਦੇ ਹਾਂ, ਗੁਪਤ ਸੂਚਨਾ ਦੇ ਆਧਾਰ ਤੇ ਨਾਕੇਬੰਦੀ ਦੌਰਾਨ ਇਨ੍ਹਾਂ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਮਾਮਲਾ ਦਰਜ ਕਰਕੇ ਅੱਗੇ ਦੀ ਜਾਂਚ ਸ਼ੁਰੂ ਕਰ
ਐਸਐਸਪੀ ਅੰਮ੍ਰਿਤਸਰ ਰੂਰਲ ਸ਼੍ਰੀ ਧਰੁਵ ਦਹੀਆ ਸਰ ਦੀ ਨਿਗਰਾਨੀ ਹੇਠ ਅੱਜ ਅੰਮ੍ਰਿਤਸਰ ਰੂਰਲ ਪੁਲਿਸ ਨੂੰ ਇੱਕ ਬਹੁਤ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ 3,46,000 ਜਿਹੜੀ ਨਸ਼ੀਲੀ ਗੋਲੀਆਂ ਹੈ, ਉਹ ਬਰਾਮਦ ਕੀਤੀਆਂ ਗਈਆਂ। 9 ਨਵੰਬਰ ਨੂੰ ਇੱਕ ਇਨਫੋਰਮੇਸ਼ਨ ਤੇ ਇੱਕ ਪਰਚਾ ਦਰਜ ਕੀਤਾ ਸੀ, ਪਰਚਾ ਨੰਬਰ 323 ਥਾਣਾ ਕੱਥੂ ਨੰਗਲ ਦੇ ਵਿੱਚ ਐਨਡੀਪੀਐਸ ਐਕਟ ਦੇ ਤਹਿਤ, ਜਿਹਦੇ ਵਿੱਚ ਅਵਤਾਰ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜਿਹਦੇ ਕੋਲੋਂ 10,200 ਨਸ਼ੀਲੀ ਗੋਲੀਆਂ ਬਰਾਮਦ ਹੋਈਆਂ ਸੀ। ਉਹਦੀ ਪੁੱਛਗਿੱਛ ਤੋਂ ਇੱਕ ਗੁਰਸਾਹਿਬ ਸਿੰਘ ਨੂੰ ਅਰੈਸਟ ਕੀਤਾ ਗਿਆ ਸੀ, ਜਿਹਦੇ ਕੋਲੋਂ 11,400 ਨਸ਼ੀਲੀ ਗੋਲੀਆਂ ਬਰਾਮਦ ਹੋਈਆਂ ਸੀ। ਉਹਨਾਂ ਦੀ ਪੁੱਛਗਿੱਛ ਤੋਂ ਬੈਕਵਰਡ ਲਿੰਕੇਜ ਕਰਦੇ ਕਰਦੇ ਇੱਕ ਸੰਜੀਵ ਕੁਮਾਰ ਨੂੰ ਅਸੀਂ ਅਰੈਸਟ ਕੀਤਾ ਸੀ, ਉਹਦੇ ਕੋਲੋਂ 975 ਨਸ਼ੀਲੀ ਗੋਲੀਆਂ ਜਿਹੜੀ ਬਰਾਮਦ ਹੋਈਆਂ ਸੀ। ਬੈਕਵਰਡ ਲਿੰਕੇਜ ਜਿਹੜੀਆਂ ਨਸ਼ੀਲੀ ਗੋਲੀਆਂ ਦੇ ਪਿੱਛਾ ਕਰਦੇ ਕਰਦੇ ਐਸਐਚਓ ਕੱਥੂ ਨੰਗਲ ਵੱਲੋਂ ਪ੍ਰੋਐਕਟਿਵਲੀ ਇਹ ਕੰਮ ਕੀਤਾ ਗਿਆ ਤੇ ਕੱਲ ਇੱਕ ਖਾਸ ਇਨਫੋਰਮੇਸ਼ਨ ਸਾਨੂੰ ਮਿਲੀ ਸੀ ਕਿ ਇਹਨੇ ਜਿਹੜੇ ਬੈਕਵਰਡ ਲਿੰਕੇਜ ਹੈਗੇ ਹੈ, ਉਹ ਦਿੱਲੀ ਸਾਈਡ ਤੋਂ ਕਿਤੇ ਹੈਗੇ ਹੈ। ਇਮੀਡੀਏਟਲੀ ਐਸਐਚਓ ਕੱਥੂ ਨੰਗਲ ਵੱਲੋਂ ਕਾਰਵਾਈ ਕਰਦੇ ਹੋਏ ਇਹਨਾਂ ਤੇ ਟਰੈਪ ਲਗਾਇਆ ਗਿਆ ਤੇ ਇਹਨਾਂ ਦੇ ਜਿਹੜੇ ਸਮਾਨ ਲੈ ਕੇ ਆ ਰਹੇ ਸੀ ਦਿੱਲੀ ਤੋਂ, ਉਹ ਜਿਹੜੇ ਦੋਸ਼ੀਆਂ ਨੂੰ ਅਰੈਸਟ ਕੀਤਾ ਗਿਆ। ਇਹ ਦੋਸ਼ੀਆਂ ਵਿੱਚ ਨਵਜੋਤ ਸਿੰਘ ਹੈਗੇ ਅੰਮ੍ਰਿਤਸਰ ਤੋਂ, ਸੁਰਿੰਦਰ ਸਿੰਘ ਵਾਸੀ ਅੰਮ੍ਰਿਤਸਰ ਅਤੇ ਦਿਲਪ੍ਰੀਤ ਸਿੰਘ ਵਾਸੀ ਗੁਰਦਾਸਪੁਰ। ਇਹ ਤਿੰਨਾਂ ਨੂੰ ਮੌਕੇ ਤੋਂ ਹੀ ਅਰੈਸਟ ਕੀਤਾ ਗਿਆ ਤੇ ਇਹਨਾਂ ਦੇ ਕਬਜ਼ੇ ਕੋਲੋਂ 3,46,000 ਨਸ਼ੀਲੀ ਗੋਲੀਆਂ ਬਰਾਮਦ ਕੀਤੀਆਂ ਗਈਆਂ। ਇਸ ਤੋਂ ਇਲਾਵਾ ਇਹਨਾਂ ਕੋਲ ਇੱਕ ਕਰੇਟਾ ਗੱਡੀ ਵੀ ਬਰਾਮਦ ਕੀਤੀ ਹੈ ਤੇ ਇੱਕ ਵੈਂਟੋ ਕਾਰ। ਇਹਨਾਂ ਦੀ ਪ੍ਰੀਲਿਮਿਨਰੀ ਪੁੱਛਗਿੱਛ ਤੇ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਜਿਹੜੀ ਗੋਲੀਆਂ ਦੀ ਡੀਲਿੰਗ ਹੈਗੀ ਹੈ, ਉਹ ਦਿੱਲੀ ਦੇ ਵਿੱਚ ਕਿਸੇ ਬੰਦੇ ਕੋਲੋਂ ਕੀਤੀ ਗਈ ਹੈ ਤੇ ਇਹਦਾ ਜਿਹੜਾ ਬੈਕਵਰਡ ਲਿੰਕੇਜ ਹੈ, ਉਹ ਆਗਰਾ ਵਾਲੇ ਸਾਈਡ ਜਾ ਰਿਹਾ ਹੈਗਾ ਹੈ। ਤੇ ਇਹ ਗੱਲ ਵੀ ਸਾਹਮਣੇ ਆਈ ਹੈ ਕਿ ਇਹ ਜਿਹੜੀ ਨਸ਼ੀਲੀ ਗੋਲੀਆਂ ਹੈ, ਇਹ ਇੱਕ ਪ੍ਰਾਈਵੇਟ ਬੱਸ ਦੇ ਵਿੱਚ ਇਹ ਲੈ ਕੇ ਆਏ ਸੀ ਤੇ ਇਸ ਇਨਫੋਰਮੇਸ਼ਨ ਤੇ ਬੇਸਿਕਲੀ ਐਸਐਚਓ ਕੱਥੂ ਨੰਗਲ ਨੇ ਕਾਰਵਾਈ ਕਰਦੇ ਹੋਏ ਇਹਨਾਂ ਨੂੰ ਹਸਬ ਜ਼ਾਬਤਾ ਗ੍ਰਿਫਤਾਰ ਕੀਤਾ ਗਿਆ ਹੈ ਤੇ ਅੱਜ ਇਹਨਾਂ ਦਾ ਅਸੀਂ ਫਰਦਰ ਪੁਲਿਸ ਰਿਮਾਂਡ ਲਵਾਂਗੇ ਤੇ ਜਿੱਥੋਂ ਵੀ ਇਹ ਜਿਹੜੀ ਨਸ਼ੀਲੀ ਗੋਲੀਆਂ ਇਹ ਗੈਰ ਕਾਨੂੰਨੀ ਤਰੀਕੇ ਨਾਲ ਇਹ ਪੰਜਾਬ 'ਚ ਲੈ ਕੇ ਆ ਰਹੇ ਹੈ ਤੇ ਲਾਗੇ ਛਾਗੇ ਜਿੱਥੇ ਸਪਲਾਈ ਕਰ ਰਹੇ ਹੈ, ਇਸ ਪੂਰੇ ਨੈਟਵਰਕ ਦਾ ਅਸੀਂ ਪਰਦਾਫਾਸ਼ ਕਰਾਂਗੇ।
ਸਰ, ਆਪ ਵੀ ਕੋਈ ਨਸ਼ੇ ਦੇ ਆਦੀ ਵਗੈਰਾ ਨੇ?
ਹਜੇ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈਗਾ ਹੈ ਤੇ ਇਸ ਗੱਲ ਦਾ ਵੀ ਆਪਾਂ ਘੋਖ ਕਰਾਂਗੇ।
ਸਰ, ਜਿਹੜੀ ਬੱਸ ਤੋਂ ਲੈ ਕੇ ਆ ਰਹੀ ਹੈ, ਕਿੱਥੋਂ ਲੈ ਕੇ ਆ ਰਹੀ ਬੱਸ ਫਿਰ?
ਇਹ ਬੱਸ ਤੋਂ ਦਿੱਲੀ ਤੋਂ ਲੈ ਕੇ ਆ ਰਹੇ ਸੀ।
ਸਰ, ਪਹਿਲੇ ਵੀ ਮਾਮਲੇ ਕੋਈ ਦਰਜ ਹੈਗੇ ਇਹਨਾਂ ਦੇ?
ਪਹਿਲਾਂ ਹਜੇ ਕੋਈ ਮਾਮਲੇ ਹਜੇ ਤੱਕ ਤਸਦੀਕ ਨਹੀਂ ਹੋਏ ਇਹਨਾਂ ਤੇ।
ਸਰ, ਕਿੰਨੇ ਦੋਸ਼ੀ ਹੈ?
ਤਿੰਨ ਦੋਸ਼ੀ ਪਹਿਲਾਂ ਅਰੈਸਟ ਕੀਤੇ ਸੀ, ਤਿੰਨ ਅਸੀਂ ਕੱਲ ਅਰੈਸਟ ਕੀਤੇ ਆ, ਟੋਟਲ 6 ਦੋਸ਼ੀ ਹੈ ਇਸ ਟਾਈਮ।
ਕੋਈ ਹਥਿਆਰ ਫੜਿਆ ਗਿਆ ਇਹਨਾਂ ਕੋਲ?
ਹਜੇ ਕੋਈ ਹਥਿਆਰ ਨਹੀਂ ਫੜਿਆ ਗਿਆ ਇਹਨਾਂ ਕੋਲ।
ਤੇ ਕਿੰਨੇ ਦਾ ਪਿੱਛੇ ਉਦਾਂ ਵੀ?
ਹਜੇ ਤੱਕ 6 ਦੋਸ਼ੀ ਨਾਮਜ਼ਦ ਅਸੀਂ ਜਿਹੜੇ ਅਰੈਸਟ ਕਰ ਲਏ ਹੈਗੇ ਆ। ਬਾਕੀ ਬੈਕਵਰਡ ਲਿੰਕੇਜਸ ਇਹਨਾਂ ਦੇ ਸਾਹਮਣੇ ਆ ਰਹੇ ਆ, ਉਹ ਇਸ ਸਟੇਜ ਤੇ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ, ਨਹੀਂ ਤਾਂ ਉਹ ਅਲਰਟ ਹੋ ਸਕਦੇ ਆ। ਬਾਕੀ ਅਸੀਂ ਉਹਨਾਂ ਤੇ ਵੀ ਵਰਕ ਕਰ ਰਹੇ ਹਾਂ।
ਛਾਪੇਮਾਰੀ ਕੀਤੀ ਜਾਏਗੀ ਦਿੱਲੀ ਵਿੱਚ ਵੀ?
ਬਿਲਕੁਲ ਬਿਲਕੁਲ, ਦਿੱਲੀ ਅਤੇ ਉਸ ਤੋਂ ਪਿੱਛੇ ਵੀ ਜਿੱਥੇ ਬੈਕਵਰਡ ਲਿੰਕੇਜਸ ਇਹਨਾਂ ਦੇ ਆ ਰਹੇ ਹੈਗੇ ਆ, ਉੱਥੇ ਅਸੀਂ ਛਾਪਾਮਾਰੀ ਕਰਾਂਗੇ।
ਸਰ, ਕੁਝ ਪਤਾ ਲੱਗਾ ਜੀ ਕਿਹੜੀ ਦੁਕਾਨ ਤੇ ਵੇਚਦੇ ਨੇ, ਸਪਲਾਈ
ਮਤਲਬ ਸਪਲਾਈ ਕਿੱਥੇ ਕਰਦੇ ਸਰ ਇੱਥੇ ਲੋਕਲ?
ਇਹ ਬਾਹਰੋਂ ਬਾਰੀ ਜੀ ਹੋ ਰਿਹਾ ਹੈਗਾ, ਜਿਹੜੀ ਪਿਲਫਰੇਜ ਹੋ ਰਹੀ ਹੈ ਪ੍ਰੋਡਕਸ਼ਨ ਯੂਨਿਟ ਤੋਂ ਬਾਹਰ ਹੀ ਕਿਤੇ ਸੜਕਾਂ ਦੇ ਉੱਤੇ ਹੀ ਜਿਹੜੀ ਇਲੀਗਲ ਤਰੀਕੇ ਨਾਲ ਇਹ ਕੰਮ ਕਰ ਰਹੇ ਨੇ।
ਠੀਕ ਹੈ।